ਜਿਸ ਨੇ ਜਪ ਕਰਨਾ ਹੈ ਉਹਦੇ ਵਿੱਚ 10 12 ਦੋਸ਼ ਨਹੀਂ ਹੋਣੇ ਚਾਹੀਦੇ ਜੇ ਚਾਹੁੰਦੇ ਹੋ ਨਾ ਵੀ ਜਪ ਕੀਤਾ ਫਲੀਪੂਤ ਹੋਵੇ ਫਿਰ ਇਹ 10 12 ਦੋਸ਼ਾਂ ਤੋਂ ਬਚਣਾ ਚਾਹੀਦਾ ਜਿਹੜਾ ਬਚ ਗਿਆ ਉਹਦਾ ਜਪਿਆ ਹੋਇਆ ਜਾਪ ਫਲੀਪੂਤ ਹੋਏਗਾ ਜਿਵੇਂ ਕੋਈ ਮਹਿੰਗੇ ਤੋਂ ਮਹਿੰਗਾ ਵੀ ਯੂਨੀਵਰਸਿਟੀ ਤੋਂ ਖਰੀਦ ਕੇ ਲਿਆਵੇ ਜੇ ਜ਼ਮੀਨ ਧਰਤੀ ਜਿੱਥੇ ਬੀਜਣਾ ਉਹ ਕਲਰਠੀ ਹੈ ਉੱਥੇ ਉਹ ਬੀਜ ਪ੍ਰਗਟ ਨਹੀਂ ਹੁੰਦਾ ਜੇ ਬੱਚੇ ਕੋਲ ਪੜਨ ਦਾ ਦਿਮਾਗ ਬੁੱਧੀ ਨਹੀਂ ਹੈ ਤੁਸੀਂ ਮਹਿੰਗੇ ਤੋਂ ਮਹਿੰਗਾ ਟੀਚਰ ਟਿਊਸ਼ਨ ਦਾ ਰੱਖ ਦਿਓ ਉਹਨੂੰ ਚਲਾਏ ਨਹੀਂ ਸਕਦਾ ਸੁਨਹਿਾਰ ਵੀ ਸੋਨੇ ਦਾ ਗਹਿਣਾ ਬਣਾ ਸਕਦਾ ਜੇ ਉਹਦੇ ਕੋਲ ਸੋਨਾ ਨਾ ਹੋਵੇ ਗਹਿਣਾ ਉਹ ਵੀ ਨਹੀਂ ਬਣਾ ਸਕਦਾ ਇਦਾਂ ਜੱਪਿਆ ਹੋਇਆ ਜੱਪ ਕਦੋਂ ਫਲੀ ਫੂਤ ਹੋਣੇ ਜਦੋਂ ਆਹ 10 12 ਦੋਸ਼ਾਂ ਤੋਂ ਬੰਦਾ ਬਚ ਜਾਏ ਉਹਦੇ ਵਿੱਚੋਂ ਪਹਿਲੇ 4 ਦੋਸ਼ ਅਜੀਬ ਦੇ ਆ ਜਿਹੜੀ ਜੀਵ ਨਾਲ ਆਪਾਂ ਨਾਮ ਜਪਣਾ ਨਾ ਵਾਹਿਗੁਰੂ ਵਾਹਿਗੁਰੂ ਜਿਹੜੀ ਜੀਵ ਨਾਲ ਬਾਣੀ ਪੜ੍ਹਨੀ ਹੈ ਇਸ ਜੀਵ ਦੇ ਚਾਰ ਦੋਸ਼ ਨੇ ਇਹ ਦੋਸ਼ਾਂ ਤੋਂ ਬਚਣਾ ਚਾਹੀਦਾ ਪਹਿਲਾ ਦੋਸ਼ ਜਿਹਨੇ ਨਾਮ ਜਪਣੇ ਉਹ ਕਠੋਰ ਨਾ ਬੋਲੇ ਜਿਹਨੇ ਜਪਿਆ ਹੋਇਆ ਨਾਮ ਚਾਹੁੰਦਾ ਕਿ ਫਲੀ ਭੂਤ ਹੋਵੇ ਉਹਦਾ ਥੋੜਾ ਜੱਪਿਆ ਨਾਮ ਥੋੜੀ ਪੜੀ ਹੋਈ ਬਾਣੀ ਵੀ ਲਿਖੇ ਵਿੱਚ ਲੱਗੇਗੀ ਉਹਨੂੰ ਰਿਵਰਸੋ ਦੇ ਰਿਜ਼ਲਟ ਜ਼ਰੂਰ ਆਉਣਗੇ ਜੇ ਉਹ ਜੀਵ ਤੋਂ ਕਠੋਰ ਨਾ ਬੋਲੇ ਕੌੜਾ ਨਾ ਬੋਲੇ ਫਿੱਕਾ ਨਾ ਬੋਲੇ ਇਹ ਪਹਿਲਾ ਦੋਸ਼ ਹੈ ਅੱਛਾ ਜੇ ਕੋਈ ਬੋਲ ਰਿਹਾ ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾ ਦੀ ਬਾਣੀ ਪੜੋ ਪਾਤਸ਼ਾਹ ਕਹਿੰਦੇ ਤੇਰਾ ਜੱਪਿਆ ਨਾਮ ਲਿਖੇ ਵਿੱਚ ਨਹੀਂ ਲੱਗਣਾ ਖਾਲੀ ਜਨ ਜੇ ਤੂੰ ਰੱਬ ਨੂੰ ਮਿਲਣਾ ਚਾਹੁੰਦਾ ਫਿਰ ਫਿੱਕਾ ਨਾ ਬੋਲੀ ਇਹਨੂੰ ਹਜ਼ੂਰ ਕਹਿੰਦੇ ਸ਼ਲੋਕ ਮਹਲਾ ਪਹਿਲਾ ਨਾਨਕ ਫਿੱਕੇ ਬੋਲੇ ਏ ਤਨ ਮਨ ਤੇਰਾ ਜਪਿਆ ਜਪ ਕਿਸੇ ਲਿਖੇ ਚ ਨਹੀਂ ਅੱਛਾ ਅਸੀਂ ਤਾਂ ਹੀ ਪਿੱਛੇ ਬੈਠੇ ਸਾਰੇ ਬਹੁਤ ਲੋਕ ਨੇ ਬਹਣੀ ਪੜ ਰਹੇ ਜਪ ਕਰ ਰਹੇ ਨੇ ਪਰ ਦੋਸ਼ਾਂ ਤੋਂ ਮੁਕਤ ਨਹੀਂ ਹੋ ਰਹੇ ਹਜ਼ੂਰ ਕਹਿੰਦੇ ਨਾਨਕ ਫਿਕੈ ਬੋਲੀ ਐ ਪੜੋ ਧਨ ਮਨ ਫਿਕਾ ਹੋਏ ਫਿਕੋ ਫਿਕਾ ਸਦੀ ਐ ਫਿਕੈ ਫਕੀ ਫਿਕਾ ਦਰਗਾ ਸੁਟੀ ਐ ਮੂੰ ਥੁਕਾ ਫਿਕੈ ਪਾਏ ਫਿਕਾ ਮੂਰਖ ਅੱਖੀ ਐ ਪਾਣਾ ਲੈ ਸਜਾਏ ਭਾਈ ਜ਼ੁਬਾਨ ਤੋਂ ਫਿਕਾ ਨਾ ਬੋਲੀ ਕੋੜਾ ਨਾ ਬੋਲੀ ਕਿਉਂਕਿ ਜੇ ਦਾ ਜਪ ਕਰ ਰਹੇ ਆ ਉਹਦੀ ਡੈਫੀਨੇਸ਼ਨ ਨਹੀਂ ਇਹ ਹੈ ਕਿ ਮਿੱਠ ਬੋਲੜਾ ਜੀ ਹਰ ਸੱਜਣ ਸwami ਮੋਰਾ ਹਉ ਸੰਭਲ ਥੱਕੀ ਜੀ ਉਹ ਕਦੇ ਨਾ ਬੋਲੇ ਕੋੜਾ ਕੋੜਾ ਬੋਲ ਨਾ ਜਨ ਨੇ ਪੂਰਨ ਭਗਵਾਨ ਨੇ ਓਗਣ ਕੋਨਾ ਚਤਾਰੇ ਜੇ ਉਹਨੂੰ ਮਿਲਣਾ ਫਿਰ ਕੋੜਾ ਨਾ ਬੋਲਨੀ ਇੱਕ ਪਰਮਾਨੂ ਹੋਰ ਸੁਣ ਬਾਬਾ ਫਰੀਦ ਸਾਹਿਬ ਕਹਿੰਦੇ ਜੇ ਤਉ ਪਿਰੀਆਂ ਦੀ ਸਿੱਖ ਤੈਨੂੰ ਰੱਬ ਨੂੰ ਮਿਲਣ ਦੀ ਤਾਂਗ ਹੈ ਤਾਂ ਯਾਦ ਰੱਖੀ ਇਯਾਉ ਨਾ ਠਾਹੇ ਕਹੀਦਾ ਕੋਈ ਐਸਾ ਬੋਲ ਨਾ ਕਹੀ ਜਿਹਦੇ ਨਾਲ ਕਿਸੇ ਦਾ ਹਿਰਦਾ ਦੁਖ ਜਾਏ ਜੇ ਤੂੰ ਕੌੜਾ ਬੋਲਿਆ ਦਿਲ ਦੁਖਾ ਦਿੱਤਾ ਤੇਰਾ ਜਪਿਆ ਜਪਕ ਜਾਂਦ ਮੈਂ ਕਮਾਹਪੁਰਸ਼ਾਂ ਦੇ ਦਰਸ਼ਨ ਕੀਤੇ ਜਿਹੜੇ ਨਾਮ ਜਪਣ ਵਾਲੇ ਹੁੰਦੇ ਉਹ ਇੰਨਾ ਪਰਹੇਜ਼ ਰੱਖਦੇ ਕਿਸੇ ਦੀ ਕੋਠੀ 'ਚ ਗਏ ਉਹਨੇ ਘਰ ਵਿੱਚ ਕੁੱਤਾ ਬੰਨਿਆ ਹੋਇਆ ਸੀ ਉਹ ਭੌਂਕਣ ਲੱਗ ਪਿਆ ਹੁਣ ਦੋਵੇਂ ਸ਼ਬਦ ਮਾੜੇ ਨੇ ਕੁੱਤਾ ਵੀ ਤੇ ਭੌਂਕਣਾ ਵੀ ਪਤਾ ਕਿਵੇਂ ਜੇ ਕੋਈ ਬਹੁਤ ਬੰਦਾ ਮਾੜਾ ਹੋਵੇ ਉਹਨੂੰ ਪੰਜਾਬੀ 'ਚ ਕਹਿੰਦੇ ਬੰਦਾ ਬੜਾ ਕੁੱਤਾ ਹੈ ਸਾਧ ਸੰਗਤ ਉਹ ਹੁਣ ਮਹਾਪੁਰਸ਼ ਇਦਾਂ ਦਾ ਬੋਲ ਨਹੀਂ ਬੋਲਦੇ ਜਦੋਂ ਉਹ ਕੁੱਤਾ ਬੋਲਣ ਲੱਗ ਪਿਆ ਨਾ ਭੋਂਗਣਾਂ ਤੇ ਤਾਂ ਉਹ ਮਹਾਪੁਰਸ਼ ਪਿਆਰ ਨਾਲ ਕਹਿੰਦੇ ਭਾਈ ਇਹਦਾ ਧਿਆਨ ਰੱਖੋ ਜਵਾਨ ਤੋਂ ਕੁੱਤਾ ਨਹੀਂ ਗਿਆ ਹੁੰਦੀ ਕਹਿੰਦੇ ਭਾਈ ਇਹਦਾ ਧਿਆਨ ਰੱਖੋ ਘਰ ਵਾਲੇ ਕਹਿੰਦੇ ਜੀ ਵੱਡਦਾ ਨਹੀਂ ਹੈ ਹੁਣ ਵੱਡਣਾ ਸ਼ਬਦ ਵੀ ਮਾੜਾ ਹੈ ਜੇ ਕੋਈ ਬਹੁਤ ਕੋੜਾ ਬੋਲੇ ਉਹਨੂੰ ਕਹਿੰਦੇ ਵੱਡ ਖਾਣ ਨੂੰ ਪੈਂਦਾ ਤਾਂ ਉਹ ਮਹਾਪੁਰਸ਼ ਵੀ ਪਿਆਰ ਚ ਬੋਲੇ ਜਦੋਂ ਘਰ ਵਾਲੇ ਕਹਿੰਦੇ ਬਾਬਾ ਜੀ ਵੱਡਦਾ ਨਹੀਂ ਹੈ ਤਾਂ ਮਹਾਪੁਰਸ਼ ਕਹਿੰਦੇ ਨਹੀਂ ਭਾਈ ਫਿਰ ਵੀ ਇਹ ਆਪਣਾ ਬਿਹਾਰ ਕਰ ਹੀ ਜਾਂਦੇ ਹੁੰਦੇ ਕਹਿੰਦੇ ਧਿਆਨ ਦੇਖੋ ਜ਼बान ਤੋਂ ਨਾਮ ਵੜਣਾ ਕਿਹ ਹੈ ਨਾ ਕੁੱਤਾ ਸ਼ਬਦ ਕਿਹ ਹੈ ਜਿਹਨੇ ਨਾਮ ਜਪਣੇ ਉਹ ਇੰਨਾ ਪਰਹੇਜ਼ ਰੱਖਦਾ ਜ਼बान ਤੋਂ ਕੌੜਾ ਸ਼ਬਦ ਨਹੀਂ ਕਹਿੰਦਾ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ ਹੌਸਮਲ ਥਕੀਂ ਜੀ ਉਹ ਕਦੇ ਨਾ ਬੋਲੇ ਕੌੜਾ ਜੇ ਜਪਿਆ ਹੋਇਆ ਜਪ ਪੜੀ ਹੋਈ ਬਾਣੀ ਚਾਹੁੰਦੇ ਉਹ ਫਲੀ ਭੂਤ ਹੋਵੇ ਫਿਰ ਕੌੜਾ ਬੋਲਣ ਤੋਂ ਪਰਹੇਜ਼ ਕਰੋ ਛਿੱਕਾ ਬੋਲਣ ਤੋਂ ਪਰਹੇਜ਼ ਕਰੋ ਦੂਜਾ ਦੋਸ਼ ਇਸ ਜ਼ੁਬਾਨ ਤੋਂ ਫਿਰ ਦੂਜਾ ਦੋਸ਼ ਇਹ ਹੈ ਵੀ ਝੂਠ ਨਹੀਂ ਬੋਲਣਾ ਜੇ ਆਪਾਂ ਨਾਮ ਵੀ ਜਪਦੇ ਝੂਠ ਵੀ ਬੋਲੀ ਜਾਂਦੇ ਬਾਣੀ ਵੀ ਪੜਦੇ ਝੂਠ ਬੋਲੀ ਜਾਂਦੇ ਫਿਰ ਫਲੀ ਘੋਤ ਨਹੀਂ ਹੁਣਾ ਇਹਨੂੰ ਗੁਰੂ ਅਰਜਨ ਦੇ ਮਹਾਰਾਜ ਨੇ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਕਿਹਾ ਝੂਠ ਸਮਾਨ ਪਾਪ ਨਹਿ ਕੋਈ ਨਹੀਂ ਝੂਠ ਤੇ ਸ਼ੁਭਗਤ ਹੋਈ ਉਹ ਦੂਜਾ ਦੋਸ਼ ਹੈ ਜ਼ੁਬਾਨ ਤੋਂ ਝੂਠ ਨਾ ਬੋਲੀ ਜੇ ਝੂਠ ਬੋਲਣ ਲੱਗ ਪਿਆ ਤੇਰਾ ਜਪਿਆ ਜਪ ਪੜੀ ਬਾਣੀ ਲਿਖੇ ਵਿੱਚ ਨਹੀਂ ਲੱਗਣੀ ਬਿਲਕੁਲ ਰੰਗ ਨਹੀਂ ਜੰਣਾ ਤੀਜਾ ਦੋਸ਼ ਜ਼ੁਬਾਨ ਤੋਂ ਕਿਸੇ ਦੀ ਚੁਗਲੀ ਨਾ ਕਰੀ ਜੇ ਚੁਗਲੀ ਕਰਨ ਦੀ ਆਦਤ ਹੈ ਜੱਪਿਆ ਹੋਇਆ ਜੱਪ ਕਿਸੇ ਕੰਮ ਦੀ ਨਹੀਂ ਇਹਦਾ ਤੁਹਾਨੂੰ ਗੁੱਸਾ ਜ਼ਰੂਰ ਲੱਗਣਾ ਪਰ ਮੈਂ ਗੁਰਮਤ ਦੇ ਅਨੁਕੂਲ ਸਾਰੀ ਗੱਲ ਕਹਿ ਰਿਹਾ ਜੇ ਬਾਣੀ ਪੜ੍ਹ ਕੇ ਬਾਅਦ ਚ ਚੁਗਲੀ ਕਰਨੀ ਹੈ ਨਿਤਨੇਮ ਕਰਨਿਆ ਧਿਆਨ ਵਿੱਚ ਇਹ ਹੈ ਵੀ ਉਹਨੂੰ ਆਹ ਗੱਲ ਦੱਸਣੀ ਹੈ ਤਾਂ ਉਹਨਾਂ ਦਾ ਕੰਮ ਵਿਗੜਨੇ ਉਹਨੂੰ ਆਹ ਗੱਲ ਦੱਸਣੀ ਉਹਦੇ ਕਲੇਸ਼ ਪੈਣ ਜੇ ਚੁਗਲੀ ਕਰਨੀ ਹੈ ਚੁਗਲੀ ਕਰਨ ਵਾਲੇ ਦਾ ਕੀਤਾ ਜਪ ਪੜੀ ਹੋਈ ਬਾਣੀ ਲੇਖੇ ਵਿੱਚ ਨਹੀਂ ਹੈ ਗੁਰਪ੍ਰਸਾਦ ਜਪ ਨਾਲ ਮਿਲਨੇ ਪਰ ਜਪ ਕਰਨ ਵਾਲੇ ਨੂੰ ਖਿਆਲ ਰੱਖਣਾ ਪੈਣਾ ਚੁਗਲੀ ਨਾ ਕਰੇ ਅੱਛਾ ਜੇ ਚੁਗਲੀ ਕਰੇ ਫਿਰ ਪਾਤਸ਼ਾਹ ਕਹਿੰਦੇ ਸਭ ਕੁਝ ਗਿਆ ਇਹ ਬਾਣੀ ਦਾ ਫਰਮਾਨ ਹੈ ਸ੍ਰੀ ਗੁਰੂ ਰਾਮਦਾਸ ਮਹਾਰਾਜ ਦਾ ਹੁਕਮ ਹੈ ਜਿਸ ਅੰਦਰ ਚੁਗਲੀ ਚੁਗਲੋ ਬੱਜੈ ਕੀਤਾ ਕਰਤਿਆਂ ਉਸ ਦਾ ਸਭ ਗਿਆ ਜੇ ਸੋਨੇ ਨੂੰ ਉਹ ਹੱਥ ਪਾਏ ਤਾਂ ਖੇ ਉਹ ਸਤਿ ਰਲ ਗਿਆ ਕਹਿੰਦੇ ਭਾਈ ਜੇ ਸੋਨੇ ਨੂੰ ਵੀ ਹੱਥ ਪਾ ਲੈ ਉਹ ਵੀ ਸੁਆਹ ਹੋ ਜਾਂਦਾ ਐਦਾਂ ਜਪਣ ਵਾਲਿਆ ਚੁਗਲੀ ਨਾ ਕਰੀ ਕਿਸੇ ਦੀ ਜੇ ਤੂੰ ਚਾਹਨੇ ਤੈਨੂੰ ਜਪ ਦਾ ਲਾਭ ਹੋਵੇ ਥੋੜੀ ਬਾਣੀ ਪੜ ਲਈ ਤਮੀ ਲਿਖੇ ਵਿੱਚ ਐ ਪਰ ਚੁਗਲੀ ਨਾ ਕਰੀ ਤਿੰਨ ਦੋਸ਼ ਹੋ ਗਏ ਕੌੜਾ ਬੋਲਣਾ ਝੂਠ ਬੋਲਣਾ ਤੀਜਾ ਚੁਗਲੀ ਕਰਨੀ ਚੌਥਾ ਦੋਸ਼ ਨਿੰਦਿਆ ਕਰਨੀ ਬਾਣੀ ਪੜ ਕੇ ਨਾਲੀ ਸ਼ੁਰੂ ਕਰ ਤਾ ਉਹ ਵੀ ਮਾੜਾ ਉਹ ਵੀ ਮਾੜਾ ਇੱਥੇ ਤਾਂ ਗੁਰਦੁਆਰਿਆਂ ਬਾਹਰ ਨਿਕਲੀ ਦਾ ਨਾਲੇ ਸ਼ੁਰੂ ਹੋ ਜਾਂਦੀਆਂ ਗੱਲਾਂ ਅਗਲੇ ਤਾਂ ਗੁਰਦੁਆਰੇ ਦੇ ਅੰਦਰ ਹੀ ਸ਼ੁਰੂ ਹੋ ਜਾਂਦੀਆਂ ਵੀ ਆ ਵੀ ਆ ਗਿਆ ਦੇਖੋ ਏ ਇਦਾਂ ਫਲਨਾਂ ਉਹਦੀਆਂ ਗੱਲਾਂ ਲੋਕ ਵਿੱਚੇ ਹੀ ਬੈਠੇ ਕਰੀ ਜਾਂਦੇ ਚੁਗਲੀ ਤੋਂ ਪਰਹੇਜ਼ ਤੇ ਨਿੰਦਿਆ ਤੋਂ ਪਰਹੇਜ਼ ਜੇ ਕਿਸੇ ਨੇ ਜ਼ੁਬਾਨ ਤੋਂ ਨਿੰਦਿਆ ਕੀਤੀ ਫਿਰ ਉਹਦਾ ਜਪਿਆ ਜਪ ਕੀਤਾ ਹੋਇਆ ਦਾਨ ਪੁੰਨ ਸਭ ਕੁਝ ਵਿਰਥ ਕਿਤੇ ਲਿਖਿਆ ਹੋਇਆ ਫਿਰ ਪਾਤਸ਼ਾਹ ਦਾ ਬਚਨ ਪੜੋ ਇਹਨੂੰ ਮਹਾਰਾਜ ਕਹਿੰਦੇ ਜੇ ਉਹ 68 ਤੀਰਥ ਨਾਵੇ 68 ਤੀਰਥਾਂ ਤੇ ਨਾ ਕੇ ਆਵੇ ਕੋਈ ਇੱਕ ਤੀਰਥ ਨਹੀਂ ਠਾਢ ਤੇ ਜੇ ਉਹ 68 ਤੀਰਥ ਨਾਵੇ ਜੇ ਉਹ ਦਵਾਦਸ ਸਿਲਾ ਪੁਜਾਵੇ ਦਵਾਦਸ ਸਿਲਾ ਹਿੰਦੂਆਂ ਦੇ 12 ਤੀਰਥ ਨੇ ਜਿਵੇਂ ਆਪਣੇ ਪੰਜ ਤਖਤ ਨਾਲ ਇਦਾਂ ਉਹਨਾਂ ਦੇ 12 ਜੋਤੀਲੰਗ ਮੰਦਰ ਨੇ ਜਦੋਂ ਤੁਸੀਂ ਹਜ਼ੂਰ ਸਾਹਿਬ ਜਾਓਗੇ 40 ਕਿਲੋਮੀਟਰ ਦੀ ਵਿੱਥ ਉੱਤੇ ਜਿੱਥੇ ਨਾਮ ਦੇ ਨਰਸੀ ਮੰਦਰ ਹੈ ਜਿਹਦੇ ਮੰਦਰ ਬਾਰੇ ਗੁਰੂ ਗ੍ਰੰਥ ਸਾਹਿਬ ਜੀ ਨੇ ਕਿਹਾ ਫੇਰ ਦੀਆ ਦਿਹੋਰਾ ਨਾਮੇ ਕੋ ਪੰਡਿਆਂ ਕੋ ਪਿਛਵਾਰ ਲਾ ਉਹ 12 ਜੋਤੀਲੰਗ ਮੰਦਰਾਂ ਚੋਂ ਇੱਕ ਮੰਦਰ ਹੈ ਮੈਂ ਉੱਥੇ ਲੋਕ ਹਾੜ ਦੀਆਂ ਤੁੱਪਾਂ 'ਚ ਵੀ ਪੂਜਾ ਕਰਾਉਂਦੇ ਵੇਖੇ ਨੇ ਤੁੱਪੇ ਖੜ ਕੇ ਲੈਣਾ ਵਿੱਚ ਲੱਗ ਕੇ ਇਹ 12 ਜੋਤੀ ਲੰਗ ਮੰਦਰਾ ਉਹਨਾਂ ਵਿੱਚੋਂ ਨਰਦ ਦਾ ਨਦੀ ਦੇ ਕੰਢੇ ਓਮਕਾਰ ਈਸ਼ਵਰ ਦਾ ਮੰਦਰ ਉਹ ਵੀ 12 ਚ ਆਉਂਦਾ ਹੈ ਕਹਿੰਦੇ ਜੇ ਉਹ ਦਵਾਦਸ ਸਿਲਾ ਪੁਜਾਵੇ ਅਗਲੀ ਗੱਲ ਜੇ ਉਹ ਕੂਪ ਟਟਾ ਦੇਵਾਵੇ ਇੱਥੇ ਇੱਕ ਸ਼ਵੀਲ ਲਾ ਦੇਵੇ ਬੰਦਾ ਕਹਿੰਦਾ ਬੜਾ ਪੁੰਨ ਨੇ ਖੰਡ ਦੀ ਬੋਰੀ ਦਿੱਤੀ ਹੈ ਬਾਦਸ਼ਾਹ ਕਹਿੰਦੇ ਖੂਹ ਲਵਾ ਦੇਵੇ 30 ਦਿਨ 12 ਮਹੀਨੇ ਲੋਕ ਉਸ ਖੂਹ ਚੋਂ ਪਾਣੀ ਪੀਣ ਇੰਨਾ ਵੱਡਾ ਪੁੰਨ ਬੰਦੇ ਨੇ ਕੀਤਾ ਹੋਵੇ ਸਭ ਕੁਝ ਕਰਕੇ ਜਿਉ ਕੋ ਉਪ ਤਟਾ ਦੇਵਾਵੇ ਕਰੇ ਨਿੰਦ ਸਭ ਵਿਰਥ ਜਾਵੇ ਉਹਦੀ ਪੜੀ ਬਾਣੀ ਕਿਵੇਂ ਲੇਖੇ ਚ ਲੱਗ ਸਕਦੀ ਨਿੰਦਿਆ ਕੀਤੀ ਸਭ ਵਿਰਥ ਅਗਲਾ ਬਚਨ ਪੜਿਓ ਜੇ ਉਹ ਗ੍ਰਹਿਣ ਕਰੇ ਕੁਲ ਖੇਤ ਕੁਰਸ਼ੇਤਰ ਦੀ ਧਰਤੀ ਤੇ ਸੂਰਜ ਗ੍ਰਹਿਣ ਵਾਲੇ ਦਿਨ Hindu ਮੰਨਦੇ ਨੇ ਜੇ ਕੋਈ ਤੀਰਥ ਨਾਲ ਲਵੇ ਅਠਾਠ ਤੀਰਥਾਂ ਦਾ ਫਲ ਉੱਥੇ ਉਹਨੂੰ ਮਿਲ ਜਾਂਦਾ। ਉਹ ਮੰਨਦੇ ਨੇ। ਪਾਤਸ਼ਾਹ ਕਹਿੰਦੇ ਚਲੋ ਚੰਦਰਮਾ ਸੂਰਜ ਗ੍ਰਹਿਣ ਵਾਲੇ ਦਿਨ ਨਹਾ ਵੀ ਆਵੇ ਕੁਰਛੇਤਰ। ਜੇ ਉਹ ਗ੍ਰਹਿਣ ਕਰੇ ਕੁਲ ਖੇਤ, ਦਾਨੀ ਪਤਾ ਕਿੰਨਾ ਵੱਡਾ ਹੋਵੇ। ਅਰਪੈ ਨਾਰ ਸ਼ਿੰਗਾਰ ਰਸਮੇਤ ਤੇ ਬਾਣੀ ਕਿੰਨੀ ਪੜੇ। ਸਦਲੀ ਸਿਮਰਤ ਸ੍ਰਵਣੀ ਸੁਣੇ ਕਹਿੰਦੇ ਸਾਰੀਆਂ 27 ਸਿਮਰਤੀਆਂ ਦਾ ਪਾਠ ਕੰਨਾਂ ਨਾਲ ਸੁਣੇ ਕੋਈ ਬੰਦਾ ਕਵੇ ਮੈਂ ਸਾਰਾ ਹੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕੰਨਾਂ ਨਾਲ ਸੁਣਿਆ ਸਾਰਾ ਹੀ ਪਾਠ ਮੈਂ ਖੰਡ ਪਾਠ ਸਭ ਸੁਣ ਲਿਆ ਬਹਿ ਕੇ ਇੰਨਾ ਉਹ ਪੁੰਨ ਕਰੇ ਕਿ ਸਾਰਾ ਹੀ ਪਾਠ ਕੰਨਾਂ ਨਾਲ ਸੁਣੇ ਬਾਅਦ ਵਿੱਚ ਉੱਠ ਕੇ ਕਿਸੇ ਦੀ ਨਿੰਦਿਆ ਕਰਦਾ ਸਾਰਾ ਹੀ ਬਰਥ ਇਹ ਲਿਖਿਆ ਆ ਬਾਣੀ ਚ ਸ਼ਾਇਦ ਤਾਂ ਨਹੀਂ ਸਾਡੇ ਤਰ੍ਹਾਂ ਚ ਜਪਦਾ ਅਸਰ ਹੋਵੇ ਪੜੋ ਜੇ ਉਹ ਗ੍ਰਹਿਣ ਕਰੇ ਕੁਲ ਖੇਤ ਅਰਪੈ ਨਾਰ ਸ਼ਿੰਗਾਰスメਤ ਸਗਲੀ ਸਿਮਰਤ ਸ੍ਰਵਣੀ ਸੁਣੈ ਕਰੇ ਨਿੰਦ ਕਵਣੇ ਨਹੀਂ ਗੁਣੇ ਸਾਧਕਾ ਨਿੰਦਕ ਕੈਸੇ ਤਰੇ ਸਰਪਰਜਨੋ ਨਰਕ ਹੀ ਪਰੇ ਕਹਿੰਦੇ ਉਹਨੇ ਅਖੀਰ ਨਰਕਾਂ ਦੇ ਭੈਣੇ ਜਿੰਨਾ ਮਰਜੀ ਕਵੇ ਮੈਂ ਜਪ ਕੀਤਾ ਬਾਣੀ ਪੜੀ ਜੇ ਨਿੰਦਿਆ ਕੀਤੀ ਸਭ ਬ्यर्थ ਹੁਣ ਚਾਰ ਦੋਸ਼ ਹੋ ਗਏ ਜ਼ੁਬਾਨ ਦੇ ਕੌੜਾ ਨਹੀਂ ਬੋਲਣਾ ਝੂਠ ਨਹੀਂ ਬੋਲਣਾ ਚੁਗਲੀ ਨਹੀਂ ਕਰਨੀ ਚੌਥਾ ਨਿੰਦਿਆ ਨਹੀਂ ਕਰਨੀ ਫਿਰ ਥੋੜਾ ਜਪਿਆ ਨਾਮ ਵੀ ਵਿਖਿਓ ਤੁਹਾਨੂੰ ਰਸ ਆਉਂਦਾ ਇੱਕ ਵਾਰ ਆਖੋ ਵਾਹਿਗੁਰੂ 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 ਇੱਤੋਂ ਹੁਣ ਅੱਗੇ ਤਿੰਨ ਦੋਸ਼ ਹੋਰ ਨੇ ਉਹ ਤਿੰਨ ਦੋਸ਼ ਅੱਖਾਂ ਦੇ ਫਿਜ਼ੀਕਲੀ ਸਰੀਰ ਦੇ ਇੱਕ ਅੱਲੀ ਜ਼ੁਬਾਨ ਦੇ ਸੀ ਚਾਰ ਦੋਸ਼